ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub Ambe institute Mansa ਤੇ ਪਟਿਆਲਾ। ਬੱਚੇ, ਅੱਜ ਬਹੁਤ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਤੁਹਾਨੂੰ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਹੈਲਥ ਯੂਨੀ ਹੈਲਥ ਬਾਬਾ ਯੂਨੀ Baba Farid University of Health Sciences ਵੱਲੋਂ ਇੱਕ ਸੌ ਵੀਹ ਪੋਸਟਾਂ ਜਿਹੜੀਆਂ ਜੀ ਐਨ ਐਮ ਜਾਂ ਬੀ ਐਸ ਸੀ ਨਰਸਿੰਗ ਦੇ ਲਈ ਸਟਾਫ ਨਰਸ ਦੀਆਂ ਆਈਆਂ ਹੋਈਆਂ ਗੀਆਂ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੋਣ ਵਾਲੇ ਨੇਗੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬੱਚੇ, ਜਿਹੜੇ ਬੱਚਿਆਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਦਬਾ ਦਿਓ, ਨਾਲ ਹੀ ਬੇਟਾ ਵੀਡੀਓ ਨੂੰ ਸ਼ੇਅਰ ਕਰ ਦਿਓ। ਜੋ ਬੱਚੇ ਜੀ ਐਨ ਐਮ ਦੇ ਨੇ, ਏ ਐਨ ਐਮ ਦੇ ਨੇ, ਬੀ ਐਸ ਸੀ ਨਰਸਿੰਗ ਦੇ ਨੇ ਜਾਂ ਕਿਸੇ ਵੀ ਐਮ ਐਲ ਟੀ, ਰੇਡੀਓਗ੍ਰਾਫੀ, ਐਨਸਥੀਸੀਆ, ਜਿਸ ਵੀ ਪੈਰਾਮੈਡੀਕਲ ਐਗਜ਼ਾਮ ਦੇ ਲਈ ਕੋਈ ਵੀ ਬੱਚਾ ਹੈਗਾ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਇਹ ਐਮ ਸੀ ਕਿਊ ਹਰੇਕ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਆਪਣੇ ਕੋਲ ਇਹ ਸਾਇੰਸ ਦੀ ਜੀ ਕੇ ਦੇ ਤੌਰ 'ਤੇ ਵੀ ਬੇਟਾ ਇੰਪੋਰਟੈਂਟ ਐਮ ਸੀ ਕਿਊ ਬਣ ਜਾਂਦੇ ਨੇ। ਇਸ ਕਰਕੇ ਜੋ ਬੱਚੇ ਕੋਈ ਵੀ ਪੇਪਰ ਦੀ ਸਰਕਾਰੀ ਐਗਜ਼ਾਮ ਦੇ ਲਈ ਤਿਆਰੀ ਕਰ ਰਹੇ ਨੇ, ਉਹਨਾਂ ਦੇ ਲਈ ਇੰਪੋਰਟੈਂਟ ਨੇ ਇੰਪੋਰਟੈਂਟ ਨੇ। ਅਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਬੇਟਾ। ਜੇਕਰ ਤੁਹਾਨੂੰ ਚੰਗੀ ਲੱਗ ਰਹੀ ਹੈ ਤਾਂ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਅਤੇ ਜਿਹੜਾ ਆਪਣੇ ਕੋਲ ਚੈਨਲ ਹੈਗਾ Education Hub Ambe institute Mansa, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਅਤੇ ਜੁਆਇਨ ਵੀ ਕਰ ਲਿਓ। ਜੁਆਇਨ ਕਰਨ ਦਾ ਤੁਹਾਨੂੰ ਬੈਨੀਫਿਟ ਕੀ ਹੋਏਗਾ ਬੇਟਾ? ਜਿਹੜੀਆਂ ਵੀਡੀਓ ਹਾਈਡ ਹੋਈਆਂ ਹੋਈਆਂ ਇੰਪੋਰਟੈਂਟ ਨੇ exam exam point of View ਦੇ ਨਾਲ ਬੇਟਾ, ਉਹ ਤੁਹਾਨੂੰ ਸ਼ੋਅ ਹੋਣ ਲੱਗ ਜਾਣਗੀਆਂ। ਇਸ ਕਰਕੇ ਬੇਟਾ ਹਰੇਕ ਵੀਡੀਓ, ਹਰੇਕ ਇਸ ਚੈਨਲ ਨੂੰ ਜੁਆਇਨ ਜ਼ਰੂਰ ਕਰ ਲੈਣਾ। ਅਤੇ ਨਾਲ ਹੀ ਬੱਚੇ, ਜੇਕਰ ਕੋਈ ਬੱਚਾ Online ਕਲਾਸ ਲੈਣਾ ਚਾਹੁੰਦਾ ਜਾਂ ਆਫਲਾਈਨ ਕਲਾਸ ਲੈਣਾ ਚਾਹੁੰਦਾ, ਤਾਂ ਉਹ nine four six three zero seven nine six eight zero 'ਤੇ ਸੰਪਰਕ ਕਰ ਸਕਦਾ ਬੇਟਾ। ਇਹ ਇਸ ਨੰਬਰ 'ਤੇ ਤੁਸੀਂ ਹੈਲੋ ਲਿਖ ਕੇ WhatsApp ਕਰਨਾ ਹੈਗਾ। ਜੋ ਬੱਚੇ ਫ੍ਰੀ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਫ੍ਰੀ ਕਲਾਸਿਸ ਵਾਲੇ ਗਰੁੱਪ ਨੂੰ ਜੁਆਇਨ ਕਰਨਾ ਚਾਹੁੰਦੇ ਨੇ, ਉਹ ਵੀ ਬੇਟਾ ਇਸ ਨੰਬਰ ਦੇ ਉੱਪਰ ਹੈਲੋ ਲਿਖ ਕੇ ਵੀ ਲਿਖ ਸਕਦਾ ਹੈਗਾ ਵੀ ਮੈਂ ਫ੍ਰੀ ਗਰੁੱਪ ਨੂੰ ਮੈਨੂੰ ਜੁਆਇਨ ਕਰਵਾ ਦਿਓ। ਉਸ ਉਸ ਬੱਚੇ ਨੂੰ ਫ੍ਰੀ ਗਰੁੱਪ ਨੂੰ ਜੁਆਇਨ ਕਰਵਾ ਦਿੱਤਾ ਜਾਊਗਾ। ਅਤੇ ਬਾਕੀ ਬੇਟਾ ਸਾਡੇ ਕੋਲ ਜਿਹੜੀਆਂ Online ਕਲਾਸਿਸ ਹੈ, ਆਫਲਾਈਨ ਕਲਾਸਿਸ ਹੈ, ਉਹਨਾਂ ਦੀ ਫੀਸ ਬਹੁਤ ਘੱਟ ਹੈਗੀ। ਉਸ ਅਸੀਂ ਉਹ ਵੀ ਤਿਆਰੀ ਕਰਵਾ ਰਹੇ ਹਾਂ। ਉਹਦੇ ਵਿੱਚ Online ਅਤੇ ਆਫਲਾਈਨ ਕਲਾਸਿਸ ਦੇ ਵਿੱਚ ਤੁਹਾਨੂੰ ਵੈਲ ਪ੍ਰਪੇਅਰਡ ਬੇਟਾ ਨੋਟਸ ਹੈ ਜਿਹੜੇ ਉਹ ਪ੍ਰੋਵਾਈਡ ਕੀਤੇ ਜਾਣਗੇ, ਜਿਹੜੇ ਉਹ ਐਮ ਸੀ ਕਿਊ ਹੋਣਗੇ ਜਿਹੜੇ ਤੁਹਾਨੂੰ ਮੋਸਟ ਇੰਪੋਰਟੈਂਟ ਹੋਣਗੇ ਅਤੇ ਐਗਜ਼ਾਮ ਦੇ ਵਿੱਚ ਆਉਣ ਦੀ ਪ੍ਰੋਬੇਬਿਲਟੀ ਬਹੁਤ ਜ਼ਿਆਦਾ ਹੋਏਗੀ। ਅਤੇ ਆਪਣੇ ਕੋਲ ਅਸੀਂ ਫਸਟ ਕੁਐਸਚਨ ਅੱਜ ਅੱਜ ਦਾ ਅੱਜ ਦੀ ਵੀਡੀਓ ਦਾ ਬੇਟਾ ਸਟਾਰਟ ਕਰ ਰਹੇ ਹਾਂਗੇ। ਅੱਜ ਦੀ ਵੀਡੀਓ ਦਾ ਫਸਟ ਕੁਐਸਚਨ ਕੀ ਕਹਿ ਰਿਹਾ ਹੈਗਾ? Peripheral nervous system consist of. ਜਿਹੜਾ ਬੇਟਾ ਆਪਣੇ ਕੋਲ ਨਰਵਸ ਸਿਸਟਮ ਹੈ, ਹਿਊਮਨ ਨਰਵਸ ਸਿਸਟਮ ਨੂੰ ਅਸੀਂ ਤਿੰਨ ਕੈਟਾਗਰੀ ਦੇ ਵਿੱਚ ਵੰਡਦੇ ਹਾਂ। ਬੱਚੇ, ਤੁਸੀਂ ਕਾਪੀ ਪੈਨ ਕੋਲੇ ਲੈ ਕੇ ਬੈਠਿਆ ਕਰੋ, ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਿਆ ਕਰੋ। ਜੋ ਮੈਂ ਬੋਲਦਾ ਉਹ ਪੁਆਇੰਟ ਤੁਹਾਡੇ exam purpose point of View ਦੇ ਨਾਲ ਇੰਪੋਰਟੈਂਟ ਹੁੰਦਾ ਹੈਗਾ। ਪੈ ਜਿਹੜਾ ਅਸੀਂ ਨਰਵਸ ਸਿਸਟਮ ਹੈ, ਉਹਨੂੰ ਤਿੰਨ ਕੈਟਾਗਰੀ ਦੇ ਵਿੱਚ ਵੰਡਦੇ ਹਾਂ ਬੇਟਾ। ਇੱਕ ਤੋਂ ਇੱਕ ਨੂੰ ਬੋਲਦੇ ਹਾਂ ਸੈਂਟਰਲ ਨਰਵਸ ਸਿਸਟਮ, ਦੂਸਰੇ ਨੂੰ ਪੈਰੀਫਰਲ ਨਰਵਸ ਸਿਸਟਮ, ਤੀਸਰੇ ਨੂੰ ਬੇਟਾ ਆਟੋਨੋਮਿਕ ਨਰਵਸ ਸਿਸਟਮ। ਜਿਹੜਾ ਪੈਰੀ ਆਪਣੇ ਕੋਲ ਸੈਂਟਰਲ ਨਰਵਸ ਸਿਸਟਮ ਹੁੰਦਾ ਹੈਗਾ, ਉਹਦੇ ਵਿੱਚ ਬ੍ਰੇਨ ਤੇ ਸਪਾਈਨਲ ਕੋਰਡ ਆ ਜਾਂਦੇ ਨੇ। ਬੇਟਾ, ਜਿਹੜਾ ਆਪਣੇ ਕੋਲ ਪੈਰੀਫਰਲ ਨਰਵਸ ਸਿਸਟਮ ਹੁੰਦਾ ਬੇਟਾ, ਇਹਦੇ ਵਿੱਚ ਕ੍ਰੇਨੀਅਲ ਨਰਵ ਤੇ ਸਪਾਈਨਲ ਨਰਵਜ਼ ਆ ਜਾਂਦੀਆਂ। ਹੁਣ ਬੇਟਾ, ਤੁਹਾਨੂੰ ਪੇਪਰ ਦੇ ਵਿੱਚ ਇਹ ਆਟੋਨੋਮਿਕ ਨਰਵਸ ਸਿਸਟਮ ਦੇ ਵਿੱਚ ਸਾਡੇ ਕੋਲ ਪੈਰਾਸਿੰਪੈਥੈਟਿਕ ਨਰਵਸ ਸਿਸਟਮ ਤੇ ਸਿੰਪੈਥੈਟਿਕ ਨਰਵਸ ਸਿਸਟਮ ਆ ਜਾਂਦਾ ਹੈਗਾ। ਹੁਣ ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ, ਇਹ ਵੀ ਪੁੱਛਿਆ ਜਾ ਸਕਦਾ ਵੀ ਸਾਡੀ ਬੋਡੀ ਦੇ ਵਿੱਚ ਸਪਾਈਨਲ ਨਰਵਜ਼ ਕਿੰਨੀਆਂ ਹੈਗੀਆਂ। ਸਪਾਈਨਲ ਨਰਵਜ਼ ਬੇਟਾ ਸਾਡੇ ਕੋਲ ਇਕੱਤੀ ਪੇਅਰ ਨੇਗੇ, ਕ੍ਰੇਨੀਅਲ ਨਰਵਜ਼ ਸਾਡੇ ਕੋਲ ਬਾਰਾਂ ਪੇਅਰ ਨੇ। ਇਹ ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਨਾ ਹੈਗਾ, ਯਾਦ ਰੱਖਣਾ। ਪੇਪਰ ਦੇ ਵਿੱਚ ਕਿਸੇ ਵੀ ਪੁਆਇੰਟ ਐਂਗਲ ਤੋਂ ਬੇਟਾ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਹੈ। ਹੁਣ ਅਸੀਂ ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? Peripheral nervous system consist of. ਮੈਂ ਤੁਹਾਨੂੰ ਦੱਸ ਚੁੱਕਿਆ, ਪੈਰੀਫਰਲ ਨਰਵਸ ਸਿਸਟਮ ਦੇ ਵਿੱਚ ਸਾਡੇ ਕੋਲ ਕ੍ਰੇਨੀਅਲ ਨਰਵਜ਼ ਜਿਹੜੀਆਂ ਬਾਰਾਂ ਪੇਅਰ ਨੇ, ਸਪਾਈਨਲ ਨਰਵਜ਼ ਜਿਹੜੀਆਂ ਆਪਣੇ ਕੋਲ ਇਕੱਤੀ ਪੇਅਰ ਨੇ, ਉਹ ਹੁੰਦੀਆਂ। ਇਸ ਇਸ ਕਰਕੇ ਪਹਿਲੇ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਸੀ ਬਿਲਕੁਲ ਕਰੈਕਟ ਹੈਗਾ, ਨੋਟ ਕਰ ਲਓ। ਦੂਸਰਾ ਕੁਐਸਚਨ ਬੇਟਾ ਕੀ ਕਹਿ ਰਿਹਾ ਹੈਗਾ? Central nervous system consist of. ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ, ਜਿਹੜਾ ਸੀ ਐਨ ਐਸ ਹੈ, ਸੈਂਟਰਲ ਨਰਵਸ ਸਿਸਟਮ, ਇਹਦੇ ਵਿੱਚ ਬ੍ਰੇਨ ਤੇ ਸਪਾਈਨਲ ਕੋਰਡ ਆ ਜਾਂਦੀ ਹੈ। ਬੇਟਾ, ਯਾਦ ਰੱਖਣਾ, ਇਹ ਆਪਸ਼ਨ ਹੈ ਬਿਲਕੁਲ ਕਰੈਕਟ ਹੈ ਦੂਸਰੇ ਦੂਸਰੇ ਨੰਬਰ ਕੁਐਸਚਨ ਦੀ। ਤੀਸਰਾ ਬੇਟਾ ਕੁਐਸਚਨ ਕੀ ਕਹਿ ਰਿਹਾ? Which of the following is the basic structural and functional unit of nervous system? ਬੇਟਾ, ਆਪਣੇ ਕੋਲ ਬੇਸਿਕ ਸਟਰਕਚਰਲ ਤੇ ਫੰਕਸ਼ਨਲ ਯੂਨਿਟ ਜਿਹੜਾ ਨਰਵਸ ਸਿਸਟਮ ਦਾ, ਉਹ ਆਪਣੇ ਕੋਲ ਹੈਗਾ ਨਿਊਰੋਨ, ਜਿਹਨੂੰ ਅਸੀਂ ਨਰਵ ਸੈੱਲ ਵੀ ਬੋਲ ਦਿੰਦੇ ਆ, ਨਿਊਰੋਨ ਵੀ ਬੋਲ ਦਿੰਦੇ ਆ। ਬੇਟਾ, it is the longest cell in human body. ਇਹ ਵੀ ਪੁਆਇੰਟ ਯਾਦ ਰੱਖਣਾ, ਫੈਕਟ ਹੈ ਇਹ ਬੇਟਾ। ਲੌਂਗੈਸਟ ਸੈੱਲ ਤੁਹਾਨੂੰ ਪੁੱਛ ਲਿਆ ਜਾਂਦਾ ਹੈਗਾ ਵੀ ਕਿਹੜਾ ਸਾਡੀ ਬੋਡੀ ਦੇ ਵਿੱਚ, ਉਹ ਨਿਊਰੋਨ ਹੈ, ਨਰਵ ਸੈੱਲ ਹੈ। ਇਹ basic structural and functional unit ਹੈਗਾ ਨਰਵਸ ਸਿਸਟਮ ਦਾ। ਬੇਟਾ, ਆਪਣੇ ਕੋਲ ਇਹਦੀ ਲੰਬਾਈ ਹੈ ਜਿਹੜੀ, ਉਹ ਨੱਬੇ ਸੈਂਟੀਮੀਟਰ ਲੌਂਗ ਹੋ ਸਕਦਾ ਹੈਗਾ। ਜਿਹੜਾ ਨੈਫਰੋਨ ਹੈ, ਇਹ kidney kidney the basic structural and functional unit ਹੈ। ਇਹ ਫਿਲਟਰੇਸ਼ਨ ਦਾ ਕੰਮ ਕਰਦਾ ਕਿਡਨੀ ਦੇ ਵਿੱਚ। ਬੇਟਾ, ਸੈਰੀਬਰਮ ਹੈ ਜਿਹੜਾ, ਇਹ ਲਾਰਜੈਸਟ ਪਾਰਟ ਹੈਗਾ ਬ੍ਰੇਨ ਦਾ, ਬੇਟਾ ਯਾਦ ਰੱਖਣਾ ਹੈਗਾ। ਸੈਰੀਬਿਲਮ ਜਿਹੜਾ ਹੈ, ਹਾਈਂਡ ਬ੍ਰੇਨ ਦਾ ਪਾਰਟ ਹੈ, ਇਹ ਯਾਦ ਰੱਖਣਾ। ਸੈਰੀਬਿਲਮ ਹੈ ਜਿਹੜਾ, ਇਹ ਕੰਟਰੋਲ ਕਰਦਾ ਬਰੀਥਿੰਗ ਨੂੰ ਤੇ ਹਾਰਟ ਰੇਟ ਨੂੰ। ਇਹ ਚੀਜ਼, ਇਹ ਪੁਆਇੰਟ ਹੈ, ਇਹ ਫੈਕਟ ਹੈ ਬੇਟਾ। ਹਰੇਕ ਔਰਗਨ ਬਾਰੇ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਰਿਹਾ ਹੈਗਾ, ਪੇਪਰ ਦੇ ਵਿੱਚ ਇੰਪੋਰਟੈਂਟ ਹੁੰਦੇ ਨੇ। ਜਿੰਨੀਆਂ ਜਿੰਨੇ ਮੈਂ ਪੁਆਇੰਟ ਬੋਲ ਕੇ ਦੱਸਦਾ ਹੈਗਾ, ਇਹ ਤੁਹਾਨੂੰ ਪੇਪਰ ਪੁਆਇੰਟ ਆਫ View ਦੇ ਨਾਲ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇਸ ਕਰਕੇ ਬੇਟਾ ਹਰੇਕ ਪੁਆਇੰਟ ਨੂੰ ਚੰਗੀ ਤਰ੍ਹਾਂ ਸੁਣਨਾ ਹੈਗਾ, ਸਮਝਣਾ, ਪੇਪਰ ਨੂੰ ਕਰਕੇ ਆਉਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਬੇਟਾ, ਇਹਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਉਹਦੇ ਨਾਲ ਸਾਨੂੰ ਐਪਰੀਸ਼ੀਏਸ਼ਨ ਮਿਲਦੀ ਰਹਿੰਦੀ ਹੈ ਅਤੇ ਮੈਂ ਬੱਚਿਆਂ ਦੇ ਲਈ ਹੋਰ ਪ੍ਰਪੇਅਰ ਵਧੀਆ ਤਰੀਕੇ ਨਾਲ ਬੇਟਾ ਪ੍ਰਪੇਅਰ ਕਰਵਾ ਰਿਹਾ ਹੈਗਾ। ਜਿਹੜਾ ਸਟਾਫ ਨਰਸ ਦਾ ਪੇਪਰ ਹੋਣਾ ਜੀ ਐਨ ਐਮ ਜਾਂ ਬੀ ਐਸ ਸੀ ਨਰਸਿੰਗ ਦੇ ਲਈ, ਬੇਟਾ ਇਹਦੀ ਲਾਸਟ ਡੇਟ ਜਿਹੜੀ ਹੈਗੀ ਹੈ ਇਕੱਤੀ ਜੁਲਾਈ ਦੋ ਹਜ਼ਾਰ ਚੌਵੀ ਹੈਗੀ ਹੈ ਬੇਟਾ ਅਪਲਾਈ ਕਰਨ ਦੀ। ਬਾਬਾ ਫਰੀਦ University of Health Science ਵੱਲੋਂ ਇਹ ਪੋਸਟਾਂ ਕੱਢੀਆਂ ਗਈਆਂ ਗੀਆਂ, ਇੱਕ ਸੌ ਵੀਹ ਪੋਸਟਾਂ ਆਲ ਓਵਰ ਪੰਜਾਬ ਦੇ ਵਿੱਚ, ਸਾਰੇ ਜ਼ਿਲ੍ਹਿਆਂ ਦੇ ਵਿੱਚ। ਪੰਜਾਬ ਦੇ ਤੇਈ ਤੇਈ ਜ਼ਿਲ੍ਹੇ ਨੇ ਬੇਟਾ, ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਬੇਟਾ ਇਹ ਪੋਸਟਾਂ ਜਿਹੜੀਆਂ ਹੈਗੀਆਂ ਕੱਢੀਆਂ ਗਈਆਂ ਹੈਗੀਆਂ, ਤੁਸੀਂ ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਚੌਥਾ ਨੰਬਰ ਕੁਐਸਚਨ ਦੇਖੋ, Name the filtration unit of the excretory system in human body. Excretory system ਦੇ ਵਿੱਚ ਸਾਡੇ ਕੋਲ ਕਿਡਨੀ ਆ ਜਾਂਦੀ ਹੈ। ਕਿਡਨੀ ਦੇ ਵਿੱਚ ਬੇਸਿਕ ਐਂਡ ਸਟਰਕਚਰਲ ਯੂਨਿਟ ਜਿਹੜਾ ਹੈਗਾ ਉਹ ਨੈਫਰੋਨ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਨੈਫਰੋਨ ਨੂੰ ਅਸੀਂ ਫਿਲਟਰੇਸ਼ਨ ਯੂਨਿਟ ਵੀ ਬੇਟਾ ਬੋਲਿਆ ਜਾਂਦਾ ਹੈਗਾ। ਤੇ ਬੇਟਾ, ਸਭ ਤੋਂ ਪਹਿਲਾਂ ਦੇਖੋ, ਕਿਡਨੀ ਦੇ ਵਿੱਚ ਨੈਫਰੋਨ ਦੇ ਦੁਆਰਾ ਫਿਲਟਰੇਸ਼ਨ ਕਰਕੇ ਯੂਰਿਨ ਦੀ ਫੋਰਮੇਸ਼ਨ ਕੀਤੀ ਜਾਂਦੀ ਹੈ। ਯੂਰਿਨ ਦੀ ਫੋਰਮੇਸ਼ਨ ਫਿਰ ਯੂਰੀਟਰ ਦੇ ਥਰੂ ਬੇਟਾ ਉਹ ਕਾਹਦੇ ਵਿੱਚ ਆ ਜਾਂਦਾ? ਯੂਰੀਨਰੀ ਬਲੈਡਰ ਤੇ। ਯੂਰੀਨਰੀ ਬਲੈਡਰ ਨੂੰ ਅਸੀਂ store house of the urine ਬੋਲ ਦਿੰਦੇ ਹੈਗੇ, ਕਿਉਂਕਿ ਉੱਥੇ ਆਪਣੇ ਕੋਲ ਯੂਰਿਨ ਹੈ ਜਿਹੜਾ ਉਹ ਸਟੋਰ ਹੁੰਦਾ ਹੈਗਾ, ਠੀਕ ਹੈ। ਯੂਰਿਨ ਜਿਹੜਾ ਸਟੋਰ ਹੋ ਜਾਂਦਾ ਬੇਟਾ, ਯੂਰਿਨ ਯੂਰੀਨਰੀ ਬਲੈਡਰ ਦੇ ਵਿੱਚ ਸਟੋਰ ਹੋਣ ਤੋਂ ਬਾਅਦ ਜਿਹੜਾ ਸਟੋਰਡ ਯੂਰਿਨ ਹੈ ਉਹਨੂੰ ਪਾਸ ਆਊਟ ਕੀਤਾ ਜਾਂਦਾ ਹੈਗਾ ਮਸਕੂਲਰ ਟਿਊਬ ਯੂਰੀਥਰਾ ਦੇ ਥਰੂ, ਠੀਕ ਹੈ। ਜਿਹੜਾ ਯੂਰੀਨਰੀ ਬਲੈਡਰ ਹੈ ਉਹ ਵੀ ਮਸਕੂਲਰ ਔਰਗਨ ਹੈ, ਯਾਦ ਰੱਖਣਾ ਹੈ। ਹਾਰਟ ਵੀ ਸਾਡੇ ਕੋਲ ਮਸਕੂਲਰ ਔਰਗਨ ਹੈ ਬੇਟਾ, ਇਹ ਯਾਦ ਰੱਖਣਾ। ਸਾਡੇ ਕੋਲ ਜਿੰਨੇ ਪੁਆਇੰਟ ਮੈਂ ਤੁਹਾਨੂੰ ਦੱਸ ਦਾਂਗਾ, ਇਹ ਤੁਸੀਂ ਨਾਲ ਨਾਲ ਕਾਪੀ ਪੈਨ ਲੈ ਲਿਆ ਕਰੋ, ਲਿਖ ਲਿਆ ਕਰੋ ਬੇਟਾ, ਨੋਟ ਕਰ ਲਿਆ ਕਰੋ। ਹੁਣ ਆਪਣੇ ਕੋਲ the outer part of the kidney is called. Outer part ਹੈ ਜਿਹੜਾ ਕਿਡਨੀ ਦਾ, ਉਹਨੂੰ ਅਸੀਂ ਕੋਰਟੈਕਸ ਬੋਲ ਦਿੰਦੇ ਹਾਂ। ਇਨਰ ਪਾਰਟ ਨੂੰ ਅਸੀਂ ਬੋਲ ਦਿੰਦੇ ਹਾਂ ਮਡੂਲਾ। ਮੈਂ ਪਹਿਲਾਂ ਵੀ ਕਰਾ ਚੁੱਕਿਆ ਹੈਗਾ ਬੇਟਾ, ਹੁਣ ਵੀ ਦੁਬਾਰੇ ਦੁਬਾਰੇ ਲਿਖ ਲਓ। ਕਿਡਨੀ ਦੇ ਆਊਟਰ ਪਾਰਟ ਨੂੰ ਕੋਰਟੈਕਸ, ਇਨਰ ਪਾਰਟ ਨੂੰ ਅਸੀਂ ਮਡੂਲਾ ਬੇਟਾ, ਯਾਦ ਰੱਖਣਾ ਹੈਗਾ। ਤੇ ਆਪਣੇ ਕੋਲ ਛੇਵਾਂ question, muscular tube through which the stored urine is passed out of the body is called urethra. ਮੈਂ ਹੁਣੀ ਤੁਹਾਨੂੰ ਦੱਸ ਚੁੱਕਿਆ ਸੀਗਾ ਵੀ ਜਿਹੜਾ ਸਟੋਰਡ ਯੂਰਿਨ ਹੈ, ਸਟੋਰਡ ਯੂਰਿਨ ਕਿਹੜੇ ਮਸਕੂਲਰ ਔਰਗਨ ਦੇ ਵਿੱਚ ਸਟੋਰ ਹੁੰਦਾ ਹੈਗਾ ਬੇਟਾ? ਯੂਰੀਨਰੀ ਬਲੈਡਰ ਦੇ ਵਿੱਚ। ਪਰ ਉਹਨੂੰ pass out from the body, body ਤੋਂ ਪਾਸਡ ਆਊਟ ਕੀਤਾ ਜਾਂਦਾ ਹੈਗਾ ਯੂਰੀਥਰਾ ਦੇ ਥਰੂ। ਛੇਵੇਂ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਡੀ ਆ ਜਾਏਗਾ ਬੇਟਾ। Which of the following gland in the human body, uh, human being ਜਾਂ human body, secretes more than three hormones? ਬੇਟਾ, ਪਿਟਿਊਟਰੀ ਗਲੈਂਡ ਜਿਹੜਾ ਹੈਗਾ ਗਾ, ਉਹ ਆਪਣੇ ਕੋਲ ਮੋਰ ਦੈਨ ਥ੍ਰੀ ਹਾਰਮੋਨ ਹੈ ਜਿਹੜੇ ਸਕਰੀਟ ਕਰਦਾ ਹੈਗਾ। ਪਿਟਿਊਟਰੀ ਗਲੈਂਡ ਹੈ ਜਿਹੜਾ ਆਪਣੇ ਕੋਲ ਬ੍ਰੇਨ ਦੇ ਵਿੱਚ ਸਿਚੁਏਟਡ ਹੈ ਤੇ ਇਹਨੂੰ ਅਸੀਂ master gland of the body ਵੀ ਬੇਟਾ ਬੋਲਿਆ ਜਾਂਦਾ ਹੈਗਾ। ਜਿਹੜਾ ਪਿਟਿਊਟਰੀ ਗਲੈਂਡ ਦੇ ਉੱਪਰ ਮਾਸਟਰ ਹੈ ਬੇਟਾ, ਉਹ ਜਿਹੜਾ ਪਿਟਿਊਟਰੀ ਗਲੈਂਡ ਦੀ ਦੀ ਸਕਰੀਸ਼ਨ ਨੂੰ ਕੰਟਰੋਲ ਕਰਦਾ ਹੈਗਾ, ਉਹ ਹੈਗਾ ਹਾਈਪੋਥ ਹਾਈਪੋਥੈਲਾਮਸ। ਜਿਹੜਾ ਹਾਈਪੋਥੈਲਾਮਸ ਤੇ ਪਿਟਿਊਟਰੀ ਗਲੈਂਡ ਹੈ, ਦੋਵੇਂ ਦੇ ਦੋਵੇਂ ਸਾਡੇ ਕੋਲ ਬ੍ਰੇਨ ਦੇ ਵਿੱਚ ਸਿਚੁਏਟਡ ਨੇ, ਯਾਦ ਰੱਖਣਾ ਹੈਗਾ। ਅੱਠਵਾਂ ਕੁਐਸਚਨ ਦੇਖੋ ਬੇਟਾ, Which of the following hormone is also known as emergency hormone? ਬੇਟਾ, ਅਡਰੀਨਾਲਿਨ ਹਾਰਮੋਨ ਨੂੰ ਅਸੀਂ ਐਪੀਨੈਫਰਿਨ ਵੀ ਬੇਟਾ ਬੋਲ ਦਿੰਦੇ ਆ। ਇਹ ਆਪਣੇ ਕੋਲ ਐਮਰਜੈਂਸੀ ਹਾਰਮੋਨ ਹੈ। ਇਹ ਐਡਰੀਨਲ ਗਲੈਂਡ ਦੇ ਦੁਆਰਾ ਸਕਰੀਟ ਕੀਤਾ ਜਾਂਦਾ ਹੈ। ਐਡਰੀਨਲ ਗਲੈਂਡ ਹੈ ਜਿਹੜਾ ਉਹ ਸੁਪਰਾਰੀਨਲ ਗਲੈਂਡ ਹੈ। ਸੁਪਰਾਰੀਨਲ ਕਿਉਂ ਕਿਹਾ ਜਾਂਦਾ ਬੇਟਾ? ਜਸਟ ਅਬਵ ਦਾ ਕਿਡਨੀ ਹੁੰਦਾ ਹੈਗਾ। ਬੇਟਾ, ਐਡਰੀਨਲ ਗਲੈਂਡ ਹੈ ਜਿਹੜਾ ਜਸਟ ਅਬਵ ਦਾ ਕਿਡਨੀ ਹੁੰਦਾ, ਇਸ ਕਰਕੇ ਉਹਨੂੰ ਸੁਪਰਾ ਰੀਨਲ ਗਲੈਂਡ ਕਿਹਾ ਜਾਂਦਾ ਹੈਗਾ। ਤੇ ਸੁਪਰਾ ਰੀਨਲ ਗਲੈਂਡ ਜਾਂ ਐਡਰੀਨਲ ਗਲੈਂਡ ਐਡਰੀਨਾਲਿਨ ਨਾਂ ਦਾ ਹਾਰਮੋਨ, ਯਾਨੀ ਕਿ ਐਪੀਨੈਫਰਿਨ ਨਾਂ ਦਾ ਹਾਰਮੋਨ ਪੈਦਾ ਕਰਦਾ ਹੈਗਾ, ਜਿਹਨੂੰ ਅਸੀਂ ਐਮਰਜੈਂਸੀ ਹਾਰਮੋਨ ਬੋਲਦੇ ਹਾਂ, ਕਿਉਂਕਿ ਇਹ ਐਮਰਜੈਂਸੀ ਕੰਡੀਸ਼ਨ ਦੇ ਵਿੱਚ ਬੇਟਾ ਤੁਸੀਂ ਦੇਖਿਆ ਹੋਊਗਾ ਜਿਹੜਾ ਇੰਜੈਕਸ਼ਨ ਹੈਗਾ ਉਹ ਬਿਲਕੁਲ ਜਦੋਂ ਬਹੁਤ ਜ਼ਿਆਦਾ ਐਮਰਜੈਂਸੀ ਹੁੰਦੀ ਹੈ, ਉਦੋਂ ਐਡਰੀਨਾਲਿਨ ਦਾ ਇੰਜੈਕਸ਼ਨ ਬੇਟਾ ਦਿੱਤਾ ਜਾਂਦਾ ਹੈਗਾ। ਇਹ ਯਾਦ ਰੱਖਣਾ ਹੈਗਾ। ਨੌਵਾਂ ਨੰਬਰ ਕੁਐਸਚਨ ਦੇਖੋ, Which hormone is also called pregnancy hormone? ਬੇਟਾ, ਪ੍ਰੈਗਨੈਂਸੀ ਹਾਰਮੋਨ ਹੈ ਜਿਹੜਾ ਉਹ ਅਸੀਂ ਪ੍ਰੋਜੈਸਟਰੋਨ ਨੂੰ ਕਹਿੰਦੇ ਹੈਗੇ। ਪ੍ਰੋਜੈਸਟਰੋਨ ਹੈ ਜਿਹੜਾ ਇਹ ਓਵਰੀ ਦੇ ਦੁਆਰਾ ਸਕਰੀਟ ਕੀਤਾ ਜਾਂਦਾ ਹੈਗਾ। ਅਸੀਂ ਪ੍ਰੋਜੈਸਟਰੋਨ ਨੂੰ ਅਸੀਂ ਪ੍ਰੈਗਨੈਂਸੀ ਹਾਰਮੋਨ ਕਹਿੰਦੇ ਹਾਂ। ਆਕਸੀਟੋਸਿਨ ਨੂੰ ਬੇਟਾ ਮਿਲਕ ਇਜੈਕਟਿੰਗ ਹਾਰਮੋਨ ਕਹਿੰਦੇ ਹੈਗੇ, ਜਾਂ ਫਿਰ ਇਹਨੂੰ ਅਸੀਂ ਡਿਲੀਵਰੀ ਹਾਰਮੋਨ ਵੀ ਕਹਿੰਦੇ ਹਾਂ, ਕਿਉਂਕਿ ਡਿਲੀਵਰੀ ਦੇ ਟਾਈਮ ਦੇ ਉੱਪਰ ਵੀ ਬੇਟਾ ਆਪਣੇ ਕੋਲ ਆਕਸੀਟੋਸਿਨ ਹੈ ਜਿਹੜਾ ਉਹ ਪ੍ਰੋਡਿਊਸ ਹੁੰਦਾ ਹੈਗਾ। ਟੈਸਟੋਸਟੀਰੋਨ ਬੇਟਾ ਇਹ ਮੇਲ ਟੈਸਟੀਜ ਦੇ ਦੁਆਰਾ ਸਕਰੀਟ ਹੁੰਦਾ ਹੈਗਾ, ਇਹ ਯਾਦ ਰੱਖਣਾ ਹੈਗਾ। ਇਹ ਅਸੀਂ ਹਾਰਮੋਨ ਬਾਰੇ ਵੀ ਬੇਟਾ ਯਾਦ ਰੱਖਣਾ ਹੈਗਾ, ਕਿਉਂਕਿ ਸਾਨੂੰ ਹਾਰਮੋਨਲ ਸਿਸਟਮ, ਜਿਹਨੂੰ ਅਸੀਂ ਐਂਡੋਕਰਾਈਨ ਸਿਸਟਮ ਬੋਲ ਦਿੰਦੇ ਹੈਗੇ, ਇਹ ਸਾਡੀ ਬੋ ਸਾਡੇ ਐਗਜ਼ਾਮ ਪਰਪਜ਼ ਦੇ ਨਾਲ ਬਹੁਤ ਜ਼ਿਆਦਾ ਇੰਪੋਰਟੈਂਟ ਨੇਗੇ। ਇਹ ਤੁਸੀਂ ਨੋਟ ਕਰਦੇ ਜਾਈਓ। ਦਸਵਾਂ number question, Contraction of human heart chambers is called? ਬੇਟਾ, ਜਦੋਂ ਹਿਊਮਨ ਹਾਰਟ ਚੈਂਬਰ ਕੰਟਰੈਕਟ ਕਰਦੇ ਨੇ, ਉਹਨੂੰ ਸਿਸਟੋਲ ਬੋਲਿਆ ਜਾਂਦਾ, ਤੇ ਜਿਹੜੇ ਜਦੋਂ ਉਹ ਰਿਲੈਕਸ ਕਰਦੇ ਨੇ ਬੇਟਾ, ਉਸ ਕੰਡੀਸ਼ਨ ਨੂੰ ਅਸੀਂ ਡਾਇਆਸਟੋਲ ਬੋਲਦੇ ਹਾਂ। ਰਿਲੈਕਸੇਸ਼ਨ ਉਹ contraction of heart chambers is called systole ਤੇ relaxation of human chambers heart chambers is known as diastole। ਬੇਟਾ, ਆਪਣੇ ਕੋਲ ਗਿਆਰਾਂ ਨੰਬਰ ਕੁਐਸਚਨ ਦੇਖੋ। ਬੇਟਾ, ਗਿਆਰਾਂ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? The special structure of cardiac muscles. Cardiac muscles the special structure. ਬੇਟਾ ਦੇਖੋ, ਹਾਰਟ ਮਸਲਜ਼ ਨੂੰ ਅਸੀਂ ਕਾਰਡੀਅਕ ਮਸਲ ਬੋਲ ਦਿੰਦੇ ਹਾਂ, ਕਿਉਂਕਿ ਹਾਰਟ ਪੂਰਾ ਦਾ ਪੂਰਾ ਆਪਣੇ ਕੋਲ ਮਸਕੂਲਰ ਬੋਡੀ ਹੈ। ਉਹਦੇ ਜਿਹੜੇ ਕਾਰਡੀਅਕ ਮਸਲ ਦੇ ਵਿੱਚ ਸਪੈਸ਼ਲ ਸਟਰਕਚਰ ਹੈ ਜਿਹੜੀ ਕੰਟਰੋਲਿੰਗ ਕਰਦੀ ਹੈਗੀ ਹਾਰਟ ਬੀਟ ਨੂੰ, ਉਹਨੂੰ ਬੋਲਦੇ ਆ ਬੇਟਾ ਪਰਕਿੰਜੇ ਫਾਈਬਰ 'ਚ। ਬੇਟਾ, ਯਾਦ ਰੱਖਣਾ, ਪਰਕਿੰਜੇ ਫਾਈਬਰ 'ਚ। ਗਿਆਰਾਂ ਨੰਬਰ ਕੁਐਸਚਨ ਦਾ ਜਿਹੜਾ ਸੀ ਸੀ ਆਨਸਰ ਹੈ ਬੇਟਾ, ਕਲੀਅਰ ਹੈ। In human digestive system, process of digestion starts in? ਬੇਟਾ, ਹਿਊਮਨ ਬੋਡੀ ਦੇ ਵਿੱਚ ਜਿਹੜਾ ਡਾਈਜੈਸ਼ਨ ਜਿਹੜੀ ਹੈਗੀ ਆ, ਉਹ ਬੱਕਲ ਕੈਵਿਟੀ ਦੇ ਵਿੱਚ ਬੇਟਾ ਸਟਾਰਟ ਹੋ ਜਾਂਦੀ ਹੈ। ਬੱਕਲ ਕੈਵਿਟੀ ਦੇ ਵਿੱਚ ਹੀ ਬੇਟਾ ਸਟਾਰਟ ਹੋ ਜਾਂਦੀ ਹੈਗੀ, ਯਾਨੀ ਕਿ ਮਾਊਥ ਦੇ ਵਿੱਚ। ਬੇਟਾ, ਯਾਦ ਰੱਖਣਾ, ਮਾਊਥ ਦੇ ਵਿੱਚ ਆਪਣੇ ਕੋਲ ਸਿਰਫ ਕਾਰਬੋਹਾਈਡਰੇਟ ਦੀ ਡਾਈਜੈਸ਼ਨ ਹੈ ਜਿਹੜੀ ਸਟਾਰਟ ਹੁੰਦੀ ਹੈਗੀ। ਜਿਵੇਂ ਨਿਊਟ੍ਰੀਸ਼ਨ ਦੇ ਵਿੱਚ ਸਾਡੇ ਕੋਲ ਹੁੰਦਾ ਹੈਗਾ ਕਾਰਬੋਹਾਈਡਰੇਟ, ਪ੍ਰੋਟੀਨ, ਫੈਟ, ਠੀਕ ਹੈ। ਤੇ ਆਪਣੇ ਕੋਲ ਜਿਹੜੀ ਕਾਰਬੋਹਾਈਡਰੇਟ ਦੀ ਡਾਈਜੈਸ਼ਨ ਹੈ ਜਿਹੜੀ ਉਹ ਬੱਕਲ ਕੈਵਿਟੀ ਦੇ ਵਿੱਚ ਸਟਾਰਟ ਹੋ ਜਾਂਦੀ ਹੈ, ਕਿਉਂਕਿ ਬੱਕਲ ਕੈਵਿਟੀ ਦੇ ਵਿੱਚ ਬੇਟਾ ਸੈਲਵਰੀ ਗਲੈਂਡ ਹੁੰਦੇ ਨੇਗੇ। ਸੈਲਵਰੀ ਗਲੈਂਡ ਸਲਾਈਵਾ ਪ੍ਰੋਡਿਊਸ ਕਰਦੇ ਨੇ। ਸਲਾਈਵਾ ਦੇ ਵਿੱਚ ਪਟਾਇਲਿਨ ਜਾਂ ਜਿਹਨੂੰ ਅਸੀਂ ਸੈਲਵਰੀ ਅਮਾਈਲੇਜ ਬੋਲ ਦਿੰਦੇ ਹਾਂ, ਉਸ ਨਾਮ ਦਾ ਇੰਜਾਈਮ ਹੁੰਦਾ ਹੈਗਾ ਜਿਹੜਾ ਕਾਰਬੋਹਾਈਡਰੇਟ ਦੀ ਡਾਈਜੈਸ਼ਨ ਕਰਦਾ ਹੈਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਡਾਈਜੈਸ਼ਨ ਹੈ ਜਿਹੜੀ ਹਿਊਮਨ ਬੋਡੀ ਦੇ ਵਿੱਚ, ਹਿਊਮਨ ਬੀਇੰਗ ਦੇ ਵਿੱਚ ਬੇਟਾ, ਉਹ ਬੱਕਲ ਕੈਵਿਟੀ ਦੇ ਵਿੱਚ ਹੀ ਸਟਾਰਟ ਹੋ ਜਾਂਦੀ ਹੈ, ਠੀਕ ਹੈ। ਇਹ ਚੀਜ਼ ਨੂੰ ਯਾਦ ਰੱਖਣਾ। ਜੇਕਰ ਤੁਹਾਨੂੰ ਇਹ ਕੁਐਸਚਨ ਆ ਜਾਏ, ਕਾਰਬੋਹਾਈਡਰੇਟ ਦੀ ਡਾਈਜੈਸ਼ਨ ਹੈ ਜਿਹੜੀ ਕਿੱਥੋਂ ਸਟਾਰਟ ਹੁੰਦੀ ਹੈ, ਤਾਂ ਅਸੀਂ ਕਹਿਣਾ ਹੈਗਾ ਬੱਕਲ ਕੈਵਿਟੀ ਤੋਂ। ਜੇ ਤੁਹਾਡੇ ਕੋਲ ਪ੍ਰੋਟੀਨ ਦੀ ਡਾਈਜੈਸ਼ਨ ਪੁੱਛ ਲਿਆ ਜਾਵੇ ਤਾਂ ਉਹ ਸਟਮਕ ਤੋਂ, ਕਿਉਂਕਿ ਬੱਕਲ ਕੈਵਿਟੀ ਦੇ ਵਿੱਚ ਕੋਈ ਵੀ ਪ੍ਰੋਟੀਨ ਨੂੰ ਡਾਈਜੈਸਟ ਕਰਨ ਵਾਲਾ ਹਾਰ ਇੰਜਾਈਮ ਨਹੀਂ ਹੁੰਦਾ ਬੇਟਾ। ਤੇਰਾਂ ਨੰਬਰ ਕੁਐਸਚਨ ਦੇਖੋ ਬੇਟਾ, which of which is the longest part of the human digestive system? ਬੇਟਾ, ਸਮਾਲ ਇੰਟੈਸਟਾਈਨ ਜਿਹੜੇ ਹੈਗੀ ਹੈਗੀ ਸਭ ਤੋਂ ਲੌਂਗੈਸਟ ਪਾਰਟ ਹੈਗਾ। ਸਮਾਲ ਇੰਟੈਸਟਾਈਨ ਹੈ ਜਿਹੜੀ ਲੌਂਗੈਸਟ ਪਾਰਟ ਹੈਗਾ ਹਿਊਮਨ ਡਾਈਜੈਸਟਿਵ ਸਿਸਟਮ ਦਾ, ਜਿਹਦੀ ਲੰਬਾਈ ਬੇਟਾ ਛੇ ਤੋਂ ਸੱਤ ਮੀਟਰ ਹੁੰਦੀ ਹੈ, ਛੇ ਤੋਂ ਸੱਤ ਮੀਟਰ ਲੌਂਗ। ਬੇਟਾ, ਇਹ ਪੇਪਰ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ ਪਹਿਲਾਂ ਵੀ ਪੁੱਛਿਆ ਜਾ ਚੁੱਕਿਆ ਹੈਗਾ ਵੀ ਜਿਹੜੀ ਲੰਬਾਈ ਹੈ ਸਮਾਲ ਇੰਟੈਸਟਾਈਨ ਦੀ ਕਿੰਨੀ ਹੈਗੀ, ਉਹ ਹੈਗੇ ਛੇ ਤੋਂ ਸੱਤ ਮੀਟਰ। ਜੇਕਰ ਤੁਹਾਨੂੰ ਲਾਰਜ ਇੰਟੈਸਟਾਈਨ ਦੀ ਜਿਹੜੀ ਲੰਬਾਈ ਪੁੱਛ ਲਿਆ ਜਾਵੇ ਤਾਂ ਇੱਕ ਪੁਆਇੰਟ ਪੰਜ ਮੀਟਰ। ਬੇਟਾ, ਇਹ ਯਾਦ ਰੱਖਣਾ, ਹਰੇਕ ਪੁਆਇੰਟ ਨੋਟ ਕਰਦੇ ਜਾਓ, ਪੇਪਰ ਦੇ ਲਈ ਇੰਪੋਰਟੈਂਟ ਹੈ। ਚੌਦਾਂ ਨੰਬਰ ਕੁਐਸਚਨ ਦੇਖੋ, Which cell secrete antibody? ਬੇਟਾ, ਜਿਹੜੇ ਵਾਈਟ ਬਲੱਡ ਸੈੱਲ ਹੁੰਦੇ ਨੇ, ਜਿਹਦੇ ਵਿੱਚ ਲਿੰਫੋਸਾਈਟਸ ਆ ਗਏ, ਲਿੰਫੋਸਾਈਟਸ ਜਿਹੜੇ ਹੈਗੇ ਹੈਗੇ ਉਹ ਐਂਟੀਬੋਡੀ ਸਕਰੀਟ ਕਰਦੇ ਨੇਗੇ। ਐਂਟੀਬੋਡੀ ਜਿਹੜੀਆਂ ਹੈਗੀਆਂ ਬੇਟਾ, ਫੋਰਨ ਸਬਸਟੈਂਸਸ ਜਿਹਨੂੰ ਅਸੀਂ ਐਂਟੀਜਨ ਬੋਲਦੇ ਹਾਂ, ਉਹਦੇ ਨਾਲ ਫਾਈਟ ਕਰਦੀਆਂ, ਸਾਨੂੰ ਇੰਜੈਕ ਇਨਫੈਕਸ਼ਨ ਤੋਂ ਬਚਾਉਂਦੀਆਂ। ਯਾਦ ਰੱਖਣਾ ਹੈਗਾ ਐਂਟੀਬੋਡੀਜ਼। ਚੌਦਾਂ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ ਉਹ ਬੀ ਆ ਜਾਏਗਾ ਬੇਟਾ। ਪੰਦਰਾਂ ਨੰਬਰ ਕੁਐਸਚਨ ਦੇਖੋ, ਵੇਅਰ should D P T? ਬੇਟਾ, ਯਾਦ ਰੱਖਣਾ ਡੀਪੀਟੀ ਦੀ ਫੁੱਲ ਫਾਰਮ ਡਿਪਥੀਰੀਆ, ਪਰਟਿਊਸਿਸ ਤੇ ਟੈਟਨਸ। ਡਿਪਥੀਰੀਆ, ਪਰਟਿਊਸਿਸ ਤੇ ਟੈਟਨਸ। ਡਿਪਥੀਰੀਆ ਨੂੰ ਬੇਟਾ ਗਲਘੋਟੂ ਬੋਲ ਦਿੰਦੇ ਹੈਗੇ ਤੇ ਪਰਟਿਊਸਿਸ ਨੂੰ ਬੇਟਾ ਵੂਪਿੰਗ ਕਫ ਬੇਟਾ ਬੋਲਿਆ ਜਾਂਦਾ ਹੈਗਾ ਤੇ ਆਪਣੇ ਕੋਲ ਟੈਟਨਸ ਨੂੰ ਅਸੀਂ ਤੁਨਕਵਾ ਬੇਟਾ ਬੋਲਿਆ ਜਾਂਦਾ ਹੈਗਾ, ਠੀਕ ਹੈ। ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਬੇਟਾ ਬੈਕਟੀਰੀਅਲ ਨੇ, ਬੈਕਟੀਰੀਆ ਤੋਂ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ। ਇਹ ਵੀ ਯਾਦ ਰੱਖਣਾ ਹੈ, ਡਿਪਥੀਰੀਆ, ਪਰਟਿਊਸਿਸ, ਟੈਟਨਸ। ਪਰਟਿਊਸਿਸ ਨੂੰ ਫਿਰ ਵੂਪਿੰਗ ਕਫ ਯਾਨੀ ਕਿ ਕਾਲੀ ਖਾਂਸੀ ਵੀ ਕਿਹਾ ਜਾਂਦਾ ਬੇਟਾ, ਠੀਕ ਹੈ। ਇਹ ਤਿੰਨੋਂ ਦੀਆਂ ਤਿੰਨੋਂ ਬਿਮਾਰੀਆਂ ਲਈ ਜਿਹੜੀ ਵੈਕਸੀਨ ਹੈਗੀ ਉਹ ਇੱਕ ਸਾਲ ਤੋਂ ਘੱਟ ਬੱਚੇ ਨੂੰ ਦਿੱਤੀ ਜਾਂਦੀ ਹੈਗੀ। ਉਹ lateral part of the thigh ਦੇ ਵਿੱਚ ਬੇਟਾ ਦਿੱਤੀ ਜਾਂਦੀ ਹੈਗੀ, ਇਹ ਯਾਦ ਰੱਖਣਾ ਹੈਗਾ। ਤੇ ਪੰਦਰਾਂ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ ਬੀ ਆ ਜਾਏਗਾ। ਜਿਹੜੀ ਬੀ ਸੀ ਜੀ ਹੈ ਬੇਟਾ, ਬੀ ਸੀ ਜੀ ਜਿਹੜੀ ਹੈਗੀ ਹੈ ਇਹ ਕਿਹੜੀ ਬਿਮਾਰੀ ਤੋਂ ਬਚਾਉਣ ਲਈ ਦਿੱਤੀ ਜਾਂਦੀ ਹੈ? ਇੰਜੈਕਸ਼ਨ ਹੈ ਜਿਹੜਾ ਬੀ ਸੀ ਜੀ ਦਾ, ਇਹ ਵੀ ਵੈਕਸੀਨ ਹੈ ਬੇਟਾ, ਇਹ ਟਿਊਬਰਕਲੋਸਿਸ ਤੋਂ ਬਚਾਉਣ ਲਈ ਦਿੱਤੀ ਜਾਂਦੀ ਹੈ। ਜਿਹੜੀ ਬੀ ਸੀ ਜੀ ਹੈ ਇਹਦੀ ਫੁੱਲ ਫਾਰਮ ਕੀ ਹੈ? ਬੈਸਿਲਸ ਕਾਲਮੇਟ ਗਿਊਰਿਨ। ਕਾਲਮੇਟ ਗਿਊਰਿਨ ਨੇ ਵੈਸ ਬੀ ਸੀ ਜੀ ਨਾਂ ਦੀ ਜਿਹੜੀ ਵੈਕਸੀਨ ਹੈ ਉਹ ਡਿਸਕਵਰ ਕੀਤੀ ਸੀਗੀ, ਯਾਦ ਰੱਖਣਾ। ਤੇ ਜਿਹੜੀ ਬੀ ਬੈਸਿਲਸ ਹੈ, ਬੈਸਿਲਸ ਬੈਕਟੀਰੀਆ ਦੀ ਸ਼ੇਪ ਹੈ, ਇਸ ਕਰਕੇ ਤੁਸੀਂ ਯਾਦ ਰੱਖਣਾ ਜਿਹੜੀ ਟਿਊਬਰਕਲੋਸਿਸ ਹੈ ਇਹ ਵੀ ਬੈਕਟੀਰੀਆ ਤੋਂ ਹੋਣ ਵਾਲੀ ਬਿਮਾਰੀ ਹੈ। ਜਿਹੜੀ ਟਿਊਬਰਕਲੋਸਿਸ ਦਾ ਬੈਕਟੀਰੀਆ ਦਾ ਨਾਮ ਲਿਖ ਲਓ, ਮਾਈਕੋਬੈਕਟੀਰੀਅਮ ਟਿਊਬਰਕੁਲਾਈ। ਮਾਈਕੋਬੈਕਟੀਰੀਅਮ ਟਿਊਬਰਕੁਲਾਈ ਇੰਪੋਰਟੈਂਟ ਹੈ।
ਪੇਪਰ ਦੇ ਲਈ ਇਸ ਬਹੁਤ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਹੈ ਜਿਹੜੇ ਮੈਂ ਤੁਹਾਨੂੰ ਕਰਵਾ ਰਿਹਾ ਹੈਗਾ। ਤੁਹਾਡੇ ਜਿਹੜਾ ਬਾਬਾ ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਇੱਕ ਸੌ ਵੀਹ ਪੋਸਟਾਂ ਕੱਢੀਆਂ ਗਈਆਂ ਹੈਗੀਆਂ, ਉਹਨਾਂ ਦੇ ਵਿੱਚ ਇਹ ਆਉਣ ਦੀ ਹੰਡਰਡ ਪਰਸੈਂਟ ਬੇਟਾ ਸੰਭਾਵਨਾ। ਇਸ ਕਰਕੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਣੇ ਰਹੀਓ ਬੇਟਾ। ਜੇਕਰ ਤੁਹਾਨੂੰ ਚੰਗੀ ਲੱਗ ਰਹੀ ਹੈ, ਕਰਾਉਣ ਦਾ ਮੈਥਡ ਅੱਛਾ ਲੱਗ ਰਿਹਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਨਾਲ ਬੇਟਾ ਗਰੁੱਪ ਨੂੰ ਜੁਆਇਨ ਕਰ ਲਓ ਕਰ ਲਓ ਜਿਹੜਾ Online ਤੇ ਆਫਲਾਈਨ ਕੋਚਿੰਗ ਚੱਲ ਰਹੀ ਹੈ, ਉਹਨੂੰ ਜੁਆਇਨ ਜ਼ਰੂਰ ਕਰ ਲਓ। ਉਹਨੂੰ ਜੁਆਇਨ ਕਰਨ ਦੇ ਲਈ ਤੁਸੀਂ ਨੌਂ ਚਾਰ ਛੇ ਤਿੰਨ ਜ਼ੀਰੋ ਸੱਤ ਨੌਂ ਛੇ ਅੱਠ ਜ਼ੀਰੋ 'ਤੇ ਸੰਪਰਕ ਕਰਨਾ। ਤੁਹਾਨੂੰ ਵੈਲ ਪ੍ਰੀਪੇਅਰਡ ਨੋਟਸ ਵੀ ਦਿੱਤੇ ਜਾਣਗੇ ਤੇ ਨਾਲ ਨਾਲ ਤੁਹਾਡੀ ਤਿਆਰੀ ਹੈ ਜਿਹੜੀ ਉਹ ਵਧੀਆ ਤਰੀਕੇ ਨਾਲ ਕਰਵਾਈ ਜਾਊਗੀ। ਕਲਾਸਿਸ ਹਰ ਰੋਜ਼ ਚੱਲ ਰਹੀਆਂ, ਕਾਫੀ ਬੱਚੇ ਸਾਡੇ ਨਾਲ ਜੁੜ ਚੁੱਕੇ ਨੇਗੇ ਤੇ ਮੌਕਾ ਨਾ ਗਵਾਓ, ਕਿਉਂਕਿ ਮੈਂ ਇੱਕ ਚੀਜ਼ ਤੁਹਾਨੂੰ ਗਾਈਡ ਜ਼ਰੂਰ ਕਰ ਦਿੰਦਾ। ਜੋ ਬੱਚੇ ਬੇਟਾ G N M B S C nursing ਵਾਲੇ ਨੇ, ਉਹ ਪ੍ਰਾਈਵੇਟ ਹੋਸਪਿਟਲਸ ਦੇ ਵਿੱਚ ਲੱਗੇ ਹੋਏ ਨੇ, ਮੈਂ ਉਹਨਾਂ ਨੂੰ ਇੱਕ ਜਿਹੜੀ ਚੀਜ਼ ਜ਼ਰੂਰ ਕਹੂੰਗਾ, ਤੁਹਾਡੇ ਕੋਲ ਟਾਈਮ ਤਿੰਨ ਚਾਰ ਮਹੀਨਿਆਂ ਦਾ ਹੈਗਾ ਗਾ ਬੇਟਾ, ਤੁਸੀਂ ਤਿੰਨ ਚਾਰ ਮਹੀਨੇ ਜੋਬ ਤੋਂ ਛੁੱਟੀ ਲੈ ਲਓ, ਚਾਹੇ ਜੋਬ ਨੂੰ ਛੱਡ ਦੇਵੋ, ਕਿਉਂਕਿ ਗੌਰਮੈਂਟ ਸੈਕਟਰ ਦੇ ਵਿੱਚ ਇੱਕ ਵਾਰ ਆ ਗਏ, ਤੁਹਾਡੀ ਲਾਈਫ ਹੈ ਜਿਹੜੀ ਉਹ ਬਣ ਜਾਣੀ ਹੈ। ਇਹ ਮੌਕਾ ਦੁਬਾਰੇ ਦੁਬਾਰੇ ਨਹੀਂ ਮਿਲਦਾ, ਪਤਾ ਨਹੀਂ ਦੋ ਚਾਰ ਸਾਲਾਂ ਬਾਅਦ ਕਦੋਂ ਮਿਲੂਗਾ ਫਿਰ, ਹੈ ਨਾ? ਇਸ ਕਰਕੇ ਬੇਟਾ ਹੁਣ ਆਪਦੀ ਤਿਆਰੀ ਹੈ ਜਿਹੜੀ ਉਹ ਲਗਾਤਾਰ ਆਰੰਭ ਦਿਓ, ਤਿਆਰੀ ਨੂੰ ਡਟ ਕੇ ਕਰੋ। ਜੋ ਬੱਚੇ ਹੁਣ ਤੋਂ ਹੀ ਤਿਆਰੀ ਕਰਨੀ ਸ਼ੁਰੂ ਕਰ ਦੇਣਗੇ, ਉਹ ਬੱਚੇ ਬੇਟਾ ਪੇਪਰ ਦੇ ਵਿੱਚ ਟੋਪ ਕਰਕੇ ਲੈ ਕੇ ਆਉਣਗੇ ਅਤੇ ਇੱਕ ਸੌ ਵੀਹ ਵੀਹ ਪਰਸਨ ਦੇ ਵਿੱਚ ਆ ਜਾਣਗੇ ਬੇਟਾ। ਇਸ ਕਰਕੇ ਤਿਆਰੀ ਨੂੰ ਆਪਦੀ ਨੂੰ ਆਰੰਭ ਦਿਓ। ਤੇ ਆਪਣੇ ਕੋਲ D M P A is an injectable contraceptive। ਤੁਹਾਨੂੰ ਪੁੱਛ ਲਿਆ ਜਾਊਗਾ ਬੇਟਾ, ਇੰਜੈਕਟੇਬਲ ਕੰਟਰਾਸੈਪਟਿਵ ਕਿਹੜਾ ਹੈਗਾ? ਡੀ ਐਮ ਪੀ ਏ। ਬੇਟਾ, ਇਹ ਐਵਰੀ ਥ੍ਰੀ ਮੰਥ ਤੋਂ ਬਾਅਦ ਬੇਟਾ ਦਿੱਤਾ ਜਾਂਦਾ ਹੈਗਾ, ਇਹ ਯਾਦ ਰੱਖਣਾ ਹੈਗਾ। ਅਠਾਰਾਂ ਨੰਬਰ ਕੁਐਸਚਨ ਦੇਖੋ, ਨੈਸ਼ਨਲ ਡਾਇਬਟੀਜ਼ ਕੰਟਰੋਲ ਪ੍ਰੋਗਰਾਮ ਕਦੋਂ ਲਾਂਚ ਹੋਇਆ ਸੀਗਾ? ਜਿਹੜਾ ਨੈਸ਼ਨਲ ਡਾਇਬਟੀਜ਼ ਕੰਟਰੋਲ ਪ੍ਰੋਗਰਾਮ ਸੀਗਾ, ਇਹ ਦੋ ਹਜ਼ਾਰ ਦਸ ਦੇ ਵਿੱਚ ਬੇਟਾ ਲਾਂਚ ਹੋਇਆ ਸੀਗਾ, ਯਾਦ ਰੱਖਣਾ ਹੈਗਾ। ਤੇ ਅਠਾਰਾਂ ਨੰਬਰ ਕੁਐਸਚਨ ਦਾ ਜਿਹੜਾ ਡੀ ਆਨਸਰ ਬਿਲਕੁਲ ਕਰੈਕਟ ਹੈ। ਤੇ ਉੱਨੀ ਨੰਬਰ ਕੁਐਸਚਨ, ਆਯੁਸ਼ਮਾਨ ਭਾਰਤ ਪ੍ਰੋਜੈਕਟ ਜਾਂ ਸਕੀਮ, ਠੀਕ ਹੈ, ਇਹਨੂੰ ਗਵਰਨਮੈਂਟ ਆਫ ਇੰਡੀਆ ਨੇ ਕਦੋਂ ਲਾਂਚ ਕੀਤਾ ਸੀ ਬੇਟਾ? ਤੇਈ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ, ਦੋ ਹਜ਼ਾਰ ਅਠਾਰਾਂ ਨੂੰ, ਤੇਈ ਸਤੰਬਰ ਦੋ ਹਜ਼ਾਰ ਅਠਾਰਾਂ ਨੂੰ ਬੇਟਾ ਆਪਣੇ ਕੋਲ ਸਟਾਰਟ ਕੀਤਾ ਸੀਗਾ। ਉੱਨੀ ਨੰਬਰ ਕੁਐਸਚਨ ਦਾ ਜਿਹੜਾ ਸੀ ਆਨਸਰ ਹੈ, ਬਿਲਕੁਲ ਕਰੈਕਟ ਹੈ। ਵੀਹ ਨੰਬਰ ਕੁਐਸਚਨ ਦੇਖੋ ਬੇਟਾ, All are true about measles vaccine except। ਬੇਟਾ, ਜਿਹੜੀ ਮੀਜ਼ਲ ਵੈਕਸੀਨ ਹੈ, ਇਹ ਸਿੰਗਲ ਡੋਜ਼ ਇਹਦੀ ਕਦੇ ਵੀ ਜ਼ੀਰੋ ਪੁਆਇੰਟ ਜ਼ੀਰੋ ਪੰਜ ਐਮ ਐਲ ਨਹੀਂ ਹੁੰਦੀ ਗੀ। ਜਿਹੜੀ ਆਪਣੇ ਕੋਲ ਮੀਜ਼ਲ ਵੈਕਸੀਨ ਹੈ, ਇਹ ਬਿਲਕੁਲ ਰੋਂਗ ਹੈ ਜਿਹੜਾ ਬੀ ਆਪਸ਼ਨ ਹੈ। ਤੇ ਜਿਹੜਾ ਏ ਆਪਸ਼ਨ ਹੈ, freeze dried live attenuated vaccine ਹੈ, ਬਿਲਕੁਲ ਕਰੈਕਟ ਹੈ। Occasionally associated with T T S S Contraindicated in pregnancy. ਬੇਟਾ, ਇਹ ਸਾਰੀਆਂ ਦੇ ਸਾਰੀਆਂ ਬੇਟਾ ਕਰੈਕਟ ਹੈਗੀਆਂ ਤੇ ਆਪਣੇ ਕੋਲ ਵੀਹ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਬੀ ਆਪਸ਼ਨ ਬਿਲਕੁਲ ਕਰੈਕਟ ਹੈ। Zero incidence is, zero incidence ਦਾ ਮਤਲਬ ਕੀ ਹੁੰਦਾ ਬੇਟਾ? ਐਲੀਮੀਨੇਸ਼ਨ ਆਫ ਡਿਜੀਜ਼। ਇਹ ਇਹ ਆਪਸ਼ਨ ਬਿਲਕੁਲ ਕਰੈਕਟ ਹੈ, ਐਲੀਮੀਨੇਸ਼ਨ ਆਫ ਡਿਜੀਜ਼। ਬੇਟਾ, ਬਾਈ ਨੰਬਰ ਕੁਐਸਚਨ ਦੇਖੋ, Records of the treatment of patient, ਉਹਨਾਂ ਨੂੰ ਹੋਸਪਿਟਲ ਦੇ ਦੁਆਰਾ ਹੀ ਰੱਖਿਆ ਜਾਂਦਾ ਬੇਟਾ। Records of the patient is kept by hospital, ਬੇਟਾ ਯਾਦ ਰੱਖਣਾ ਹੈਗਾ। ਤੇਈ ਨੰਬਰ ਕੁਐਸਚਨ ਦੇਖੋ, ਐਨੂਅਲ ਅੰਡਰ ਫਾਈਵ ਡੈਥ ਬੇਟਾ ਗਲੋਬਲੀ ਰਿਪੋਰਟਡ ਆਰ। ਬੇਟਾ, ਆਪਣੇ ਕੋਲ ਇਹ ਛੇ ਮਿਲੀਅਨ ਜਿਹੜੀਆਂ ਡੈਥ ਜਾਂ ਜਿਹੜੀਆਂ ਐਨੂਅਲੀ ਬੇਟਾ ਰਿਪੋਰਟ ਕੀਤੀਆਂ ਜਾਂਦੀਆਂ ਹੈਗੀਆਂ। ਬੇਟਾ, ਆਪਣੇ ਕੋਲ ਚੌਵੀ ਨੰਬਰ ਕੁਐਸਚਨ ਦੇਖੋ, Father of epidemiology. Father of epidemiology ਬੇਟਾ ਜੋਹਨ ਸਨੋ ਨੂੰ ਕਿਹਾ ਜਾਂਦਾ ਹੈਗਾ, ਯਾਦ ਰੱਖਣਾ ਹੈਗਾ। ਕਾਰਲ ਲੈਂਡਸਟੈਨਰ ਨੇ ਬੇਟਾ ਆਪਣੇ ਕੋਲ ਬਲੱਡ ਗਰੁੱਪ ਨੂੰ ਡਿਸਕਵਰ ਕੀਤਾ ਸੀਗਾ। ਰੋਬਰਟ ਹੁੱਕ ਨੇ ਬੇਟਾ ਆਪਣੇ ਕੋਲ ਸੈੱਲ ਦੀ ਡਿਸਕਵਰੀ ਕੀਤੀ ਸੀ ਸੋਲਾਂ ਸੌ ਪੈਂਹਠ ਦੇ ਵਿੱਚ। ਬੇਟਾ, ਇਸ ਕਰਕੇ ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਨਾ। ਟਵੰਟੀ ਫੋਰਥ ਨੰਬਰ ਕੁਐਸਚਨ ਦਾ ਜਿਹੜਾ ਆਨਸਰ ਹੈ, ਉਹ ਏ ਹੈ, ਬਿਲਕੁਲ ਕਰੈਕਟ। ਟਵੰਟੀ ਫਿਫਥ ਕੁਐਸਚਨ ਦੇਖੋ ਬੇਟਾ, Which of the following is not a component of epidemiology triad? ਬੇਟਾ, ਟਰਾਈਐਡ ਮਤਲਬ ਕਿ ਤਿੰਨ। ਆਪਣੇ ਕੋਲ ਐਪੀਡੈਮੀਓਲੋਜੀਕਲ ਟਰਾਈਐਡ ਦੇ ਵਿੱਚ ਏਜੰਟ ਵੀ ਆ ਜਾਂਦਾ, ਹੋਸਟ ਵੀ ਆ ਜਾਂਦਾ ਤੇ ਇਨਵਾਇਰਨਮੈਂਟ ਵੀ ਆ ਜਾਂਦਾ, ਸਰਵੇਲੈਂਸ ਨਹੀਂ ਆਉਂਦਾ, ਠੀਕ ਹੈ। ਇਹਨਾਂ ਨੇ ਨੋਟ ਏ ਕੰਪੋਨੈਂਟ ਪੁੱਛਿਆਗਾ, ਸਰਵੇਲੈਂਸ ਹੈ ਜਿਹੜਾ ਉਹ ਕੰਪੋਨੈਂਟ ਨਹੀਂ ਹੈਗਾ ਐਪੀਡੈਮੀਓਲੋਜੀਕਲ ਟਰਾਈਐਡ ਦਾ, ਯਾਦ ਰੱਖਣਾ। ਐਪੀਡੈਮੀਓਲੋਜੀਕਲ ਟਰਾਈਐਡ ਦੇ ਵਿੱਚ ਏਜੰਟ, ਹੋਸਟ ਤੇ ਇਨਵਾਇਰਨਮੈਂਟ, ਏਜੰਟ, ਹੋਸਟ ਤੇ ਇਨਵਾਇਰਨਮੈਂਟ, ਬੇਟਾ ਇਹ ਤਿੰਨੋਂ ਦੇ ਤਿੰਨੋਂ ਆਉਂਦੇ ਨੇ। ਇਹ ਪੁਆਇੰਟ ਨੂੰ ਤੁਸੀਂ ਯਾਦ ਰੱਖਣਾ, ਐਗਜ਼ਾਮ ਪੁਆਇੰਟ ਆਫ View ਦੇ ਨਾਲ ਇੰਪੋਰਟੈਂਟ ਹੈ। ਟਵੰਟੀ ਸਿਕਸ ਨੰਬਰ ਕੁਐਸਚਨ ਦੇਖੋ, The study of the distribution and determination of the disease, ਬੇਟਾ ਇਹਨੂੰ ਅਸੀਂ ਬੋਲਦੇ ਹਾਂ ਐਪੀਡੈਮੀਓਲੋਜੀ। ਜਦੋਂ ਅਸੀਂ ਕਿਸੇ ਵੀ ਡਿਜੀਜ਼ ਦੀ ਡਿਸਟ੍ਰੀਬਿਊਸ਼ਨ ਦੇਖਦੇ ਹਾਂ ਜਾਂ ਉਹਦੀ ਡਿਟਰਮੀਨੈਂਟਸ ਦੇਖਦੇ ਆਂਗੇ, ਉਹਨੂੰ ਅਸੀਂ ਐਪੀਡੈਮੀਓਲੋਜੀ ਕਹਿੰਦੇ ਹੈਗੇ। The use of medical sociology is, ਬੇਟਾ ਸਤਾਈ ਦਾ ਇਹਦਾ ਮੈਡੀਕਲ ਸੋਸ਼ੀਓਲੋਜੀ ਦਾ ਮਤਲਬ ਹੈਗਾ surveying the role of social factor in the infectious disease ਦੇ ਵਿੱਚ। ਜਿਹੜੀਆਂ ਇਨਫੈਕਸ਼ਨ ਦੇ ਥਰੂ ਡਿਜੀਜ਼ ਹੁੰਦੀਆਂ, ਉਹਨਾਂ ਦੇ ਵਿੱਚ ਅਸੀਂ ਸੋਸ਼ਲ ਫੈਕਟਰ ਨੂੰ ਦੇਖਣਾ ਹੈਗਾ, ਉਹਨੂੰ ਸਰਵੇ ਕਰਨਾ ਹੈਗਾ। ਬੇਟਾ, ਇਹ ਸੋਸ਼ਲ ਮੈਡੀਕਲ ਸੋਸ਼ੀਓਲੋਜੀ ਹੈ। ਬੇਟਾ, ਵਨ ਪੀ ਐਸ ਸੀ ਹੈ ਜਿਹੜੀ ਕਿੰਨੀ ਪਾਪੂਲੇਸ਼ਨ ਕਵਰ ਕਰਦੀ ਹੈਗੀ? ਇਹ ਜਿਹੜੀ ਇੱਕ ਪੀ ਐਸ ਸੀ ਹੈ, ਪ੍ਰਾਇਮਰੀ ਹੈਲਥ ਸੈਂਟਰ ਹੈ, ਉਹ ਤੀਹ ਹਜ਼ਾਰ ਦੀ ਪਾਪੂਲੇਸ਼ਨ ਨੂੰ ਕਵਰ ਕਰਦਾ ਹੈਗਾ ਤੇ ਜਿਹੜੀ ਆਪਣੇ ਕੋਲ ਸਬ ਸੈਂਟਰ ਹੁੰਦਾ ਬੇਟਾ, ਸਬ ਸੈਂਟਰ ਹੈ ਜਿਹੜਾ ਉਹ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਦੀ ਪਾਪੂਲੇਸ਼ਨ ਨੂੰ ਕਵਰ ਕਰਦਾ ਹੈਗਾ। ਇਹ ਪੁਆਇੰਟ ਯਾਦ ਰੱਖਣੇ ਆ। ਉਨੱਤੀ ਨੰਬਰ ਕੁਐਸਚਨ ਦੇਖੋ, ਇੱਕ an organism which carries microbes From one person to another person, ਉਹਨੂੰ ਬੋਲਦੇ ਆ ਵੈਕਟਰ। ਵੈਕਟਰ ਬੇਟਾ, ਜਿਵੇਂ ਆਪਣੇ ਕੋਲ ਕਹਿੰਦੇ ਹੈਗੇ ਫੀਮੇਲ ਐਨੋਫਲੀਜ ਮੋਸਕਿਊਟੋ, ਇਹ ਮਲੇਰੀਆ ਦੇ ਕੇਸ ਦੇ ਵਿੱਚ ਪਲਾਜ਼ਮੋਡੀਅਮ ਨਾਂ ਦੇ ਬੈਕ ਪਲਾਜ਼ਮੋਡੀਅਮ ਨਾਂ ਦੇ ਪ੍ਰੋਟੋਜ਼ੋਨ ਨੂੰ ਬੇਟਾ ਆਪਣੇ ਕੋਲ ਅਨਹੈਲਦੀ ਪਰਸਨ ਤੋਂ ਹੈਲਦੀ ਪਰਸਨ ਤੱਕ ਲੈ ਕੇ ਜਾਂਦਾ ਹੈਗਾ। ਉਹ ਇਸ ਕਰਕੇ ਅਸੀਂ ਫੀਮੇਲ ਐਨੋਫਲੀਜ ਨੂੰ ਮਲੇਰੀਆ ਦੇ ਕੇਸ ਦੇ ਵਿੱਚ ਵੈਕਟਰ ਕਹਾਂਗੇ। ਜਿਹੜਾ ਪਲਾਜ਼ਮੋਡੀਅਮ ਵਾਈਵੈਕਸ ਹੈ, ਇਹ ਪੋਜ਼ੀਟਿਵ ਏਜੰਟ ਹੈਗਾ, ਠੀਕ ਹੈ। ਇਹ ਯਾਦ ਰੱਖਣਾ ਹੈਗਾ। ਮਲੇਰੀਆ ਦੇ ਕੇਸ ਦੇ ਵਿੱਚ ਪਲਾਜ਼ਮੋਡੀਅਮ ਵਾਈਵੈਕਸ ਕੀ ਹੈ? ਇੱਕ ਪ੍ਰੋਟੋਜ਼ੋਨ ਹੈ, ਠੀਕ ਹੈ। ਇਹ ਵੀ ਚੀਜ਼ ਯਾਦ ਰੱਖਣੀ ਹੈਗੀ। ਤੀਹ ਨੰਬਰ ਕੁਐਸਚਨ ਦੇਖੋ, following following the dimensions of the health except। ਬੇਟਾ, ਜਦੋਂ W H O W H O ਦੀ ਫੁੱਲ ਫਾਰਮ ਕੀ ਹੈ? World health organisation. ਇਹਦਾ ਹੈੱਡਕੁਆਟਰ ਕਿੱਥੇ ਹੈ ਬੇਟਾ? ਜਨੀਵਾ, ਸਵਿਟਜ਼ਰਲੈਂਡ ਦੇ ਵਿੱਚ। ਇਹ ਕਦੋਂ ਹੋਂਦ ਦੇ ਵਿੱਚ ਆਇਆ? ਕਦੋਂ ਇਹ ਐਸਟੈਬਲਿਸ਼ ਹੋਇਆ ਬੇਟਾ? ਸੱਤ ਅਪ੍ਰੈਲ ਨਾ ਉੱਨੀ ਸੌ ਅਠਤਾਲੀ ਨੂੰ, ਸੱਤ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ। ਇਸ ਕਰਕੇ ਅਸੀਂ ਸੱਤ ਅਪ੍ਰੈਲ ਨੂੰ ਹੈਲਥ ਡੇ ਮਨਾਇਆ ਜਾਂਦਾ, ਹੈਲਥ ਡੇ ਮਨਾਇਆ ਜਾਂਦਾ ਬੇਟਾ, ਸਿਹਤ ਦਿਵਸ ਮਨਾਇਆ ਜਾਂਦਾ। ਯਾਦ ਰੱਖਣਾ, ਇਹ ਪੁਆਇੰਟ ਵੀ ਇੰਪੋਰਟੈਂਟ ਹੁੰਦੇ ਨੇਗੇ। ਜਿਹੜੀ ਡਬਲਯੂ ਐਚ ਓ ਦੀ ਡੈਫੀਨੇਸ਼ਨ ਹੈ, ਉਹਦੇ ਵਿੱਚ ਅਸੀਂ ਫਿਜ਼ੀਕਲ ਹੈਲਥ, ਮੈਂਟਲ ਹੈਲਥ ਅਤੇ ਸੋਸ਼ਲ ਹੈਲਥ ਅਸੀਂ ਦੇਖਦੇ ਹਾਂ। ਫਾਈਨੈਂਸ਼ੀਅਲ ਹੈਲਥ ਕਦੇ ਵੀ ਨਹੀਂ ਦੇਖੀ ਜਾਂਦੀ ਬੇਟਾ। ਆਪਣੇ ਕੋਲ ਤੀਹ ਨੰਬਰ ਕੁਐਸਚਨ ਦਾ ਜਿਹੜਾ ਹੈਗਾ ਏ ਆਪਸ਼ਨ ਹੈ, ਬਿਲਕੁਲ ਕਰੈਕਟ ਹੈ, ਯਾਦ ਰੱਖਣਾ ਬੇਟਾ। ਇਕੱਤੀ ਨੰਬਰ ਕੁਐਸਚਨ ਦੇਖੋ, ਹਾਂ, sudden increase in the occurrence of a disease in a particular time and place is known as outbreak। ਜਿਵੇਂ ਅਸੀਂ ਦੁੱਖ ਦੇਖਿਆ ਸੀ, ਕੋਵਿਡ ਹੈ ਜਿਹੜਾ, ਉਹਦੀ ਉਹ ਇੱਕਦਮ ਫੈਲਿਆ ਸੀ ਬੇਟਾ, ਸਡਨਲੀ ਬੇਟਾ, ਉਹਨੂੰ ਅਸੀਂ ਬੋਲਦੇ ਹਾਂ ਆਊਟਬ੍ਰੇਕ, ਜਦੋਂ ਇੱਕਦਮ ਹੀ ਕੋਈ ਡਿਜੀਜ਼ ਹੈ ਜਿਹੜੀ ਉਹ ਸਪਰੈਡ ਕਰਦੀ ਹੈ। ਬੇਟਾ, ਹੇਠ ਲਿਖਿਆਂ ਵਿੱਚੋਂ ਕਿਹੜੀ ਨੋਨ ਕਮਿਊਨੀਕੇਬਲ ਡਿਜੀਜ਼ ਨਹੀਂ ਹੈਗੀ? ਯਾਨੀ ਕਿ ਅਸੀਂ ਕਮਿਊਨੀਕੇਬਲ ਡਿਜੀਜ਼ ਦੱਸਣੀ ਹੈ ਕਿਹੜੀ ਹੈ ਬੇਟਾ। ਡਾਇਬਟੀਜ਼ ਨੋਨ ਕਮਿਊਨੀਕੇਬਲ ਆ, ਬਲਾਈਂਡਨੈਸ ਨੋਨ ਕਮਿਊਨੀਕੇਬਲ ਹੈ, ਸਿਲ ਸਿਜਲੋਸਿਸ ਬੇਟਾ ਇਹ ਕਮਿਊਨੀਕੇਬਲ ਹੈਗੀ ਹੈ ਬੇਟਾ। ਇਹ ਆਪਣੇ ਕੋਲ ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਅੱਜ ਦੀ ਕਲਾਸ ਦਾ ਬੇਟਾ ਲਾਸਟ ਕੁਐਸਚਨ ਬੇਟਾ, which of the following is a viral disease? ਬੇਟਾ, ਤੁਹਾਨੂੰ ਦੱਸ ਚੁੱਕਿਆ, ਕੋਲਰਾ ਜਿਹੜੀ ਹੈਗੀ ਹੈ ਬੈਕਟੀਰੀਅਲ ਡਿਜੀਜ਼ ਹੈ, ਟੈਟਨਸ ਬੈਕਟੀਰੀਅਲ ਹੈ, ਰੈਵੀਜ ਰੈਵੀਜ ਵਾਇਰਸ ਤੋਂ ਹੋਣ ਵਾਲੀ ਡਿਜੀਜ਼ ਹੈ ਬੇਟਾ। ਆਪਣੇ ਕੋਲ ਤੇਤੀ ਨੰਬਰ ਕੁਐਸਚਨ ਦਾ ਜਿਹੜਾ ਸੀ ਆਪਸ਼ਨ ਹੈ, ਇਹ ਬਿਲਕੁਲ ਕਰੈਕਟ ਹੈ ਤੇ ਤੁਸੀਂ ਸੀ ਆਪਸ਼ਨ ਨੂੰ ਬੇਟਾ ਟਿਕ ਕਰਨਾ ਹੈਗਾ, ਪੇਪਰ ਦੇ ਲਈ ਇਹ ਇੰਪੋਰਟੈਂਟ ਹੈ। ਇਹ ਬੇਟਾ ਅੱਜ ਦੇ ਲਈ ਮੈਂ ਇੰਨੇ ਕੁਐਸਚਨ ਕਰਵਾਏ ਨੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੇਰਾ ਨਾਮ ਡਾਕਟਰ ਸੁਨੀਲ, Education Hub ਅੰਬੇ ਇੰਸਟੀਚਿਊਟ ਮਾਨਸਾ ਤੇ ਪਟਿਆਲਾ। ਸਾਡੇ ਇੰਸਟੀਚਿਊਟ ਮਾਨਸਾ ਤੇ ਪਟਿਆਲਾ ਦੇ ਵਿੱਚ ਆਫਲਾਈਨ ਕਲਾਸਿਸ ਵੀ ਲੱਗ ਰਹੀਆਂ ਬੇਟਾ। ਜਿਹੜੀਆਂ ਮਾਨਸਾ ਦੇ ਵਿੱਚ ਆਫਲਾਈਨ ਕਲਾਸਿਸ ਦੋ ਦਿਨ ਲੱਗ ਰਹੀ ਹੈ, ਸੈਚਰਡੇ ਤੇ ਸੰਡੇ, ਤੇ ਪਟਿਆਲਾ ਦੇ ਵਿੱਚ ਮੰਡੇ ਟੂ ਥਰਸਡੇ ਬੇਟਾ ਕਲਾਸਿਸ ਲੱਗ ਰਹੀਆਂ ਹੈਗੀਆਂ ਆਫਲਾਈਨ, ਤੇ ਆਨਲਾਈਨ ਹਰ ਰੋਜ਼ ਬੇਟਾ ਕਲਾਸਿਸ ਲੱਗਦੀ ਹੈਗੀ। ਤੇ ਜੇਕਰ ਕੋਈ ਵੀ ਬੱਚਾ ਬੇਟਾ G N M, B S C nursing ਦਾ ਜਾਂ ਏ ਐਨ ਐਮ ਦਾ, ਉਹ ਕਲਾਸਿਸ ਨੂੰ ਜੁਆਇਨ ਕਰਨਾ ਚਾਹੁੰਦਾ, ਚਾਹੇ ਆਨਲਾਈਨ ਕਲਾਸਿਸ ਹੈ, ਚਾਹੇ ਆਫਲਾਈਨ ਕਲਾਸਿਸ ਹੈ, ਉਹ ਬੇਟਾ nine four nine four.
six three zero seven nine six eight zero 'ਤੇ ਸੰਪਰਕ ਕਰ ਸਕਦਾ ਹੈ। ਬੇਟਾ, ਜੇਕਰ ਤੁਹਾਨੂੰ ਆਫ ਤੁਸੀਂ ਫ੍ਰੀ ਕਲਾਸਿਜ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਫ੍ਰੀ ਗਰੁੱਪ ਦੇ ਨਾਲ ਵੀ ਜੁਆਇਨ ਕਰ ਸਕਦੇ ਹੋ। ਤੁਸੀਂ ਫ੍ਰੀ ਗਰੁੱਪ ਦੇ ਨਾਲ ਜੁਆਇਨ ਕਰਨ ਦੇ ਲਈ ਬੇਟਾ ਸਿਰਫ ਐਸੇ ਨੰਬਰ ਦੇ ਉੱਪਰ, WhatsApp number ਦੇ ਉੱਪਰ ਬੇਟਾ ਹੈਲੋ ਲਿਖ ਕੇ, ਫ੍ਰੀ ਗਰੁੱਪ ਜੁਆਇਨ ਵਾਸਤੇ ਲਿਖ ਕੇ ਬੇਟਾ ਤੁਸੀਂ WhatsApp ਕਰਨਾ, ਤੁਹਾਨੂੰ ਫ੍ਰੀ ਗਰੁੱਪ ਦੇ ਵਿੱਚ ਜੁਆਇਨ ਕਰ ਲਿਆ ਜਾਵੇਗਾ। Thank you so much for watching my channel Education Hub, Ambe Institute Mansa ਤੇ ਪਟਿਆਲਾ।